ਯਾਦ ਰੱਖੋ, ਜਿਹੜਾ ਗੁਰੂ ਦੀ ਮਰਿਆਦਾ ਤੋਂ ਬਾਹਰ, ਉਹ ਗੁਰੂ ਕਾ ਸਿੱਖ ਨਹੀਂ। ਗੁਰਸਿੱਖ ਨੀਤ ਚੱਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਮਨ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜਾ ਗੁਰੂ ਦੀ ਮਰਿਆਦਾ ਨੂੰ ਭੰਨਦਾ, ਉਹ ਗੁਰਸਿੱਖ ਨਹੀਂ। ਗੁਰਸਿੱਖ ਰਹਿ ਸੋ ਮੇਰੇ ਮੀਤ, ਉਠ ਪ੍ਰਭਾਤ ਕਰੋ ਹਿਤ ਚੀਤ, ਵਾਹਿਗੁਰੂ ਪੁਨ ਮੰਤਰ ਜਾਪ, ਕਰ ਇਸ਼ਨਾਨ ਪੜੇ ਜਪ ਜਾਪ, ਇਨਮੇ ਨੇਮ ਜੋ ਏਕ ਕਮਾਏ, ਸੋ ਸਿੱਖ ਅਮਰਪੁਰੀ ਕੋ ਜਾਏ। ਆਪਾਂ ਜਾਪ ਵੀ ਛੱਡ ਗਏ, ਆਪਾਂ ਜਪਜੀ ਵੀ ਛੱਡ ਗਏ, ਅਸੀਂ ਕੰਨਾਂ 'ਚ ਫੂਕਾਂ ਮਰਾਉਣ ਲੱਗ ਪਏ, ਤੇ ਅਜੇ ਵੀ ਅਸੀਂ ਕਹਿੰਦੇ ਸਿੱਖ ਹਾਂ। ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਗੁਰੂ ਸਾਡੇ ਤੇ ਮਿਹਰ ਕਰੇ। ਅੱਜ ਕੱਲ੍ਹ ਲੋਕੀ ਰਾਸ਼ੀਆਂ ਦੇ ਬੜੇ ਸ਼ੌਕੀਨ, ਰਾਸ਼ੀਆਂ ਦੇ ਆ, ਕਈਆਂ ਨੇ ਪੰਜ ਪੰਜ ਛਾਪਾਂ ਪਾਈਆਂ ਨੇ। ਇਹ ਮਕਰ ਰਾਸ਼ੀ ਦੀ ਛਾਪ ਹੈ, ਇਹ ਕੁੰਭ ਦੀ ਹੈ, ਇਹ ਮੇਘ ਦੀ ਹੈ। ਮੈਂ ਕਿਹਾ ਵੀ ਤੂੰ ਬਾਰਾਂ ਦੀ ਗੱਲ ਕਰਦਾ ਨਾ, ਮੈਂ ਬਹੱਤਰ ਰਾਸ਼ੀਆਂ ਦੀ ਇੱਕੋ ਇੱਕ ਆਪ ਆਈ ਗੁਰੂ ਗੋਬਿੰਦ ਸਿੰਘ ਦੀ ਕਿਰਪਾਨ ਦੀ ਕਿਰਪਾ ਹੋ ਗਈ ਤੇ ਮੈਨੂੰ ਇਹਨਾਂ ਦਾ ਗ੍ਰਹਿਣ ਨਹੀਂ ਲੱਗਣਾ। ਤੂੰ ਤਾਂ ਨਹੀਂ ਵੀ ਮਕਰ ਰਾਸ਼ੀ ਮੇਰੇ ਤੇ ਪ੍ਰਭਾਵ ਨਾ ਪਾਵੇਗੀ ਫਲਾਣੇ ਛਾਪ ਨਾਲ ਤੇ ਫਲਾਣੇ ਮੁੰਦੇ ਨਾਲ। ਮੈਂ ਕਿਹਾ ਮੈਂ ਕਲਗੀਧਰ ਪਾਤਸ਼ਾਹ ਦੇ ਇੱਕੋ ਕੜਾ ਪਾਇਆ ਜਿਹਦੇ ਤੇ ਗ੍ਰਹਿ ਚੱਲ ਹੀ ਨਹੀਂ ਸਕਦਾ। ਤਾਤੀ ਵਾਉਣ ਲੱਗੀ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਭਾਈ। ਪਰ ਨਾਲ ਦੱਸਿਆ ਸਤਿਗੁਰ ਪੂਰਾ ਭੇਟਿਆ ਅਧੂਰਾ ਨਾ ਹੋਵੇ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਤੇ ਗੁਰੂ ਨੇ ਦਿੱਤਾ ਕੀ ਤਾਗਾ ਕਰਕੇ। ਬੜੀ ਹੈਰਾਨ ਹੈ ਤੁਸੀਂ ਕਹਿੰਦੇ ਪ੍ਰਚਾਰ ਨਹੀਂ, ਮੈਂ ਹੈਰਾਨ ਆ ਵੀ ਜਿਹੜਾ ਪ੍ਰਚਾਰ ਕਰਦੇ ਉਲਟਾ ਅਸਰ ਪੈਂਦਾ, ਉਲਟਾ। ਦਸਵੀਂ ਜਮਾਤ ਵਿੱਚ ਇੱਕ ਨਿਊਟਨ ਦਾ, ਮੈਂ ਸਾਨੂੰ ਦਸਵੀਂ ਜਮਾਤ ਵਿੱਚ ਸਾਇੰਸ ਇੱਕ ਨਿਊਟਨ ਦੇ ਨਿਯਮ ਲੱਗੇ ਸਨ, ਤਿੰਨ ਨਿਯਮ ਸਨ। ਉਹਨਾਂ ਚੋਂ ਦੂਜਾ ਨਿਯਮ ਸੀ ਹਰ ਕਿਰਿਆ ਦੇ ਬਰਾਬਰ ਉਲਟੀ ਕਿਰਿਆ ਹੁੰਦੀ ਹੈ। ਨਿਊਟਨ ਇੱਕ ਸਾਇੰਸਦਾਨ ਹੋਇਆ ਤੇ ਇਹ ਦਸਵੀਂ 'ਚ ਮੈਂ ਪੜ੍ਹਿਆ ਜੇ। ਇਸੇ ਤਰ੍ਹਾਂ ਜਿਹੜਾ ਸਾਡਾ ਪ੍ਰਚਾਰ ਹੈ ਨਾ, ਇਹਦੇ ਬਿਲਕੁਲ ਉਲਟਾ ਤੁਸੀਂ ਅਸਰ ਕਰਦੇ। ਅਸੀਂ ਜੋ ਗੱਲ ਕਹਿੰਦੇ ਤੁਸੀਂ ਉਹਦੇ ਉਲਟ ਕਰਦੇ ਹੋ। ਉਹ ਕਿਵੇਂ? ਆ ਸਿੰਘ ਸਾਹਿਬ ਜਿਹੜੇ ਜਗਤਾਰ ਸਿੰਘ ਜੀ ਆਏ ਨੇ, ਮੇਰੇ ਰਿਲੇਟਿਵ ਹੀ ਨੇ ਤੇ ਅਸੀਂ ਇਕੱਠੇ ਰਹੇ ਹਾਂ। ਇਹ ਮੈਨੂੰ ਕਈ ਬੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਪੁੱਛਦੇ ਰਹਿੰਦੇ ਨੇ ਜਿਹੜੀਆਂ ਪੋਥੀਆਂ 'ਚ ਨਹੀਂ ਹੁੰਦੀਆਂ। ਇਹ ਮੈਨੂੰ ਕਹਿੰਦੇ ਗਿਆਨੀ ਜੀ ਵੀ ਜਿਹੜੀਆਂ ਇਹ ਲੋਕੀ ਆਪਣੇ ਗਿੱਟਿਆਂ ਦੇ ਤਾਗੇ ਬੰਨ੍ਹਦੇ ਨੇ, ਇਹਦੀ ਕੀ ਮਾਨਤਾ ਹੈ? ਹੁਣ ਜੇ ਤਾਂ ਹੋਵੇ ਪੋਥੀ 'ਚ ਤੇ ਮੈਂ ਕੋਈ ਜਵਾਬ ਦਿਆਂ। ਮੈਂ ਕਿਹਾ ਵੀ ਮੇਰੀ ਪ੍ਰੈਕਟੀਕਲ ਲਾਈਫ, ਮੇਰੇ ਪਿੰਡ ਸਾਂਸੀ ਬੜੇ ਨੇ, ਪੂਰੇ ਕੋਨੇ ਬੜੀਆਂ ਭੇਡਾਂ ਨੇ, ਹੁਣ ਛੱਡ ਕੇ ਵਿਚਾਰੇ। ਹੈਰਾਨੀ ਦੀ ਗੱਲ ਤੁਸੀਂ ਜਾ ਕੇ ਵੇਖ ਲੈਣਾ ਕਿ ਸਾਡੇ ਪਿੰਡ ਦੇ ਤਮਾਮ ਅੰਮ੍ਰਿਤਧਾਰੀ ਸਾਂਸੀ ਅੰਮ੍ਰਿਤਧਾਰੀ ਨੇ, ਗੁਰਬਾਣੀ ਪੜ੍ਹਦੇ ਨੇ ਟੋਟਲੀ। ਇਹਦੇ ਸੰਤਾਂ ਦੀ, ਗੁਰਮੁਖਾਂ ਦੀ ਸੰਗਤ ਦਾ ਸੰਤ ਕਰਤਾਰ ਸਿੰਘ ਕਰਕੇ ਜਿਹੜੇ ਸ਼ਿਕਾਰ ਖੇਡਦੇ ਬਿੱਲੇ ਮਾਰਦੇ ਸਨ, ਅੱਜ ਉਹ ਬਾਣੀ ਪੜ੍ਹਦੇ। ਤੁਸੀਂ ਮੇਰੇ ਨਾਲ ਗੱਡੀ 'ਚ ਬੈਠੋ, ਮੈਂ ਤੁਹਾਨੂੰ ਵਿਖਾ ਦਿਆਂਗਾ। ਇਹ ਗੁਰਮੁਖਾਂ ਦੀ ਸੰਗਤ।
ਇਹ ਗਿੱਟਿਆਂ ਤੇ ਧਾਗਾ ਕਿਉਂ ਬੰਨ੍ਹਦੇ ਨੇ? ਮੈਂ ਇਹਨਾਂ ਨੂੰ ਬੇਨਤੀ ਕੀਤੀ ਜਗਤਾਰ ਸਿੰਘ ਹੋਰਾਂ ਨੂੰ, ਸਿੰਘ ਸਾਹਿਬ ਜੀ ਨੂੰ, ਮੈਂ ਕਿਹਾ ਵੀ ਮੇਰੇ ਪਿੰਡ ਸਾਂਸੀ ਨੇ ਤੇ ਇੱਕ ਦਾ ਨਾਂ ਚੂਚੀ ਹੈ, ਇੱਕ ਦਾ ਨਾਂ ਲੰਡਾ ਹੈ, ਇੱਕ ਦਾ ਨਾਂ ਚੌਰਾ। ਤੇ ਮੈਂ ਉਹਨੂੰ ਪੁੱਛਿਆ ਵੀ ਚਾਚਾ ਇਹ ਕਿਉਂ? ਕਹਿਣ ਲੱਗੇ ਵੀ ਜਿਹੜੀ ਆ ਖੱਟੇ ਰੰਗ ਵਾਲਾ ਰੰਗ ਹੈ ਨਾ, ਇਹ ਚੂਚੀ ਦੀਆਂ ਨੇ, ਜਿਹੜੀਆਂ ਲਾਲ ਵਾਲੀਆਂ ਨੇ ਇਹ ਲੰਡੂ ਦੀਆਂ ਨੇ, ਜਿਹੜੀਆਂ ਹਰੀਆਂ ਨੇ ਇਹ ਦੂਜੇ ਗਰੀਬੂ ਦੀਆਂ ਨੇ। ਤੇ ਇਸੇ ਤਰ੍ਹਾਂ ਜਿਹੜੇ ਗਿੱਟਿਆਂ ਦੇ ਧਾਗਾ ਬੰਨ੍ਹਦੇ ਨੇ ਨਾ, ਮੈਂ ਇਹ ਸਮਝਦਾ ਵੀ ਭੇਡਾਂ ਇਹ ਸਿੰਘਾਂ ਦਾ ਕੰਮ ਨਹੀਂ। ਜਿਹੜਾ ਗਿੱਟਿਆਂ ਦੇ ਧਾਗਾ ਤਾਂ ਬੜਾ ਬੜਾ ਉਲਟਾ ਪ੍ਰਚਾਰ, ਬੜੇ ਕਿਸੇ ਨੇ ਬਾਹਾਂ ਤੇ ਬੱਧਾ, ਕਿਸੇ ਲੱਤ ਤੇ ਬੱਧਾ। ਗਿਆਨੀ ਜੀ ਗੁੱਸਾ ਨਾ ਕਰਨਾ ਤੁਸਾਂ, ਤੁਸੀਂ ਬੜੇ ਮੂੰਹ ਪਾਟੇ ਹੋ। ਗੱਲ ਦਰਅਸਲ ਗੱਲ ਇਹ ਬਣੀ ਵੀ ਕਥਾਵਾਚਕ ਤਿੰਨ ਚਾਰ ਆ ਕੇ ਤੁਹਾਨੂੰ ਗੱਲ ਗਈ ਹੈ ਭੁੱਲ ਤੇ ਤੁਸੀਂ ਟਾਈਮ ਪਾਸ ਕਰ ਦਿਓ। ਅਸੀਂ ਅੰਦਾਜ਼ਾ ਲੈ ਵੀ ਸਿੰਘ ਕਥਾ ਵਾਲੇ ਤਿੰਨ ਚਾਰ ਆ ਗਏ ਨੇ, ਹੋਰ ਗੁਲਸ਼ਨ ਜੀ ਆ ਗਏ ਨੇ, ਦੋ ਹੱਡ ਗ੍ਰੰਥੀ ਆ ਗਏ, ਤੇ ਤੁਹਾਨੂੰ ਕਥਾ ਭੁੱਲ ਗਈ ਹੈ, ਤੁਹਾਨੂੰ ਜਵਾਬ ਨਹੀਂ ਆਉਂਦਾ। ਗੱਲ ਗੁਰਮਤਿ ਦੀ ਕਰੋ, ਕਿੱਥੇ ਲਿਖਿਆ ਵੀ ਧਾਗਾ ਨਾ ਪਾਓ? ਰਹਿਤਨਾਮੇ 'ਚ ਲਿਖਿਆ ਜੇ ਸਿੱਖ ਹੋਏ ਗਲ ਤਾਗਾ ਮੇਲੇ, ਰਹਿਤਨਾਮੇ ਪੜ੍ਹੋ, ਸਿੱਖ ਹੋਏ ਗਲ ਤਾਗਾ ਮੇਲੇ, ਚੌਪਟ ਬਾਜੀ ਗਨਕਾ ਖੇਲੇ, ਸਹਿਸ ਜਨਮ ਸੁਆਨ ਖੇਲੇ। ਜਿਹੜਾ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ, ਇੱਕ ਹਜ਼ਾਰ ਕੁੱਤੇ ਦੀ ਜੂਨ ਭੋਗੇਗਾ, ਅਕੋਰਡਿੰਗ ਟੂ ਰਹਿਤਨਾਮੇ। ਸਾਨੂੰ ਤਾਗਾ ਚੇਤੇ ਰਹਿ ਗਿਆ, ਸਾਨੂੰ ਗੁਰੂ ਦੀ ਕਿਰਪਾਨ ਭੁੱਲ ਗਈ। ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ। ਔਰ ਗੁਰੂ ਨੇ ਸਾਨੂੰ ਕੀ ਕ੍ਰਾਂਤੀ ਲਿਆ ਕੇ ਦਿੱਤੀ? ਤਲਵਾਰ ਬੜੀ ਪੁਰਾਣੀ ਹੈ, ਲੇਕਿਨ ਸਾਨੂੰ ਗੁਰੂ ਨੇ ਕਿਰਪਾਨ ਦਿੱਤੀ। ਕਈ ਵਾਰਾਂ ਗੱਲ ਕਰੀਏ ਤੇ ਅਗਲੇ ਕਹਿਣਾ ਕਿ ਗੱਲ ਕੱਟ ਗਿਆ, ਮੇਰੇ ਤੋਂ ਪਹਿਲਾਂ ਢਾਡੀ ਸਿੰਘ ਬੋਲ ਕੇ ਗਏ ਨੇ ਨਾ, ਉਹਨਾਂ ਕਿਹਾ ਵੀ ਤੀਰ ਮਾਰਿਆ ਤੇ ਆਖਿਆ ਅੱਲਾ ਕਹੇ, ਇਹ ਬਿਲਕੁਲ ਗਲਤ ਹੈ। ਜਦੋਂ ਗੁਰੂ ਪਾਤਸ਼ਾਹ ਨੇ ਉਹਨੂੰ ਪੈਂਦੇ ਨੂੰ ਥੱਲੇ ਸੁੱਟਿਆ ਨਾ, ਘੋੜੇ ਚੜ੍ਹੇ ਸਨ ਤੇ ਪੈਂਦਾ ਬੜਾ ਬਲੀ ਸੀ, ਉਹ ਘੋੜੇ ਦੇ ਥੱਲੇ ਵੜ ਕੇ ਤੇ ਘੋੜੇ ਨੂੰ ਸੁੱਟ ਦਿੰਦਾ ਸੀ, ਐਡਾ ਬਲੀ ਸੀ। ਮੈਂ ਗੁਰੂ ਪ੍ਰਤਾਪ ਪੜ੍ਹਿਆ, ਦੋ ਹੱਥ ਸਾਨ੍ਹਾਂ ਨੂੰ ਪੜ੍ਹਾ ਕੇ ਤੇ ਉਹਨਾਂ ਨੂੰ ਸਿੰਘਾਂ ਤੋਂ ਫੜ ਕੇ ਰੋਕ ਸਕਦਾ ਸੀ, ਹਾਥੀ ਨੂੰ ਪੂਛ ਤੋਂ ਫੜ ਕੇ ਰੋਕ ਸਕਦਾ ਸੀ, ਜਿਹੜਾ ਇਹ ਦਮੜੇ ਨੇ ਇਹਨਾਂ ਨੂੰ ਮਲ ਕੇ ਨੰਬਰ ਮੇਟ ਸਕਦਾ ਸੀ, ਐਡਾ ਬਲੀ ਸੀ। ਇਹ ਵੀ ਮੈਂ ਪੜ੍ਹਿਆ ਗੁਰੂ ਪ੍ਰਤਾਪ ਵਿੱਚ ਵੀ ਘੋੜੇ ਦੇ ਪੈਰਾਂ ਥੱਲੇ ਇੱਟ ਰੱਖ ਕੇ ਮੁੱਕੀ ਮਾਰ ਕੇ ਇੱਟ ਭੰਨ ਸਕਦਾ ਸੀ। ਦਰਅਸਲ ਜਦੋਂ ਮਜਬੂਰੀ ਕਰਕੇ, ਪਰਿਵਾਰ ਦੇ ਮੋਹ ਕਰਕੇ ਉਲਝ ਗਿਆ, ਨਿਸ਼ਾਨੇ ਤੋਂ ਖਿੰਝ ਗਿਆ, ਸਤਿਗੁਰੂ ਪਾਤਸ਼ਾਹ ਦੇ ਘੋੜੇ ਦੇ ਥੱਲੇ ਉਹ ਡਿੱਗਾ। ਹਜ਼ੂਰ ਨੇ ਰਕਾਬ ਨਾਲ ਉਹਨੂੰ ਠੇਡਾ ਮਾਰਿਆ, ਥੱਲੇ ਡਿੱਗ ਪਿਆ ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਪੈਂਦੇ ਖਾਂ ਅੱਲਾ ਕਹੋ, ਮੈਂ ਗੁਰੂ ਤੋਂ ਸਦਕੇ ਜਾਨਾ ਪਰ ਮੈਂ ਪੈਂਦੇ ਤੋਂ ਵੀ ਜਾਨਾ। ਉਹਨੇ ਆਖਿਆ, ਮੇਰੇ ਪਾਤਸ਼ਾਹ ਜਿਹੜੀ ਤੇਰੀ ਨਿਗਾਹ ਨਾ, ਇਹਦੇ ਤੋਂ ਵੱਡੀ ਰਹਿਮਤ ਕੋਈ ਨਹੀਂ, ਤੇਰੀ ਨਿਗਾਹ ਹੀ ਮੇਰੇ ਲਈ ਸਭ ਕੁਝ ਹੈ। ਪੈਂਦਾ ਕਹਿਣ ਲੱਗਾ ਵੀ ਪਾਤਸ਼ਾਹ ਤੇਰੀ ਰਹਿਮਤ ਹੀ ਸਭ ਕੁਝ ਹੈ। ਔਰ ਗੁਰਮੁਖੋ ਗੁਰੂ ਦੀ ਰਹਿਮਤ ਪੜ ਕੇ ਉਹ ਅੱਲਾ ਦੇ ਵਿੱਚ ਅਭੇਦ ਹੋਇਆ, ਕਿਉਂਕਿ ਆਪਾਂ ਪੜ੍ਹਦੇ ਹਾਂ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਿਹੜਾ ਗੁਰੂ ਹੈ ਨਾ, ਗੁਰੂ ਕੋਲ ਕਿਰਪਾ ਹੈ, ਗੁਰੂ ਕੋਲ ਕ੍ਰੋਧ ਨਹੀਂ।
ਜਦੋਂ ਅਸੀਂ ਦੂਜਾ ਜੰਗ ਪੜ੍ਹਦੇ ਹਾਂ ਨਾ ਹਰਗੋਬਿੰਦਪੁਰ ਸਾਹਿਬ ਦਾ, ਉੱਥੇ ਮੈਂ ਪੜ੍ਹਿਆ ਕਿ ਗੁਰਦੇਵ ਦੀ ਸ੍ਰੀ ਸਾਹਿਬ ਟੁੱਟ ਗਈ ਤੇ ਸਿੱਖ ਨੇ ਆਖਿਆ ਪਾਤਸ਼ਾਹ ਦੂਜੀ ਕੱਢ ਲਓ। ਕਹਿਣ ਲੱਗੇ ਨਾ ਭਾਈ, ਇਹ ਕਿਰਪਾ ਕਰਨ ਲਈ, ਇਹ ਕੱਟਣ ਲਈ ਨਹੀਂ। ਅਸੀਂ ਜਿਸ ਗੁਰੂ ਦੇ ਸਿੱਖ ਹਾਂ ਨਾ, ਅਸੀਂ ਤਲਵਾਰ ਤੋਂ ਪਾਸੇ ਹੋ ਕੇ ਕਿਰਪਾਨ ਦੇ ਧਾਰਨੀ ਹੋਈਏ ਤਾਂ ਕਿ ਸਾਡੇ ਅੰਦਰ ਕਿਰਪਾ ਤੇ ਆਨ ਇਹ ਦੋਵੇਂ ਚੀਜ਼ਾਂ ਹੋਣ। ਅਸੀਂ ਕਿਰਪਾਨ ਪਾ ਕੇ ਕਿਰਪਾ ਕਰਨੀ ਹੈ, ਲੇਕਿਨ ਸਵੈਮਾਨ ਵਾਸਤੇ ਅਸੀਂ ਆਪਣੇ ਆਪ ਨੂੰ ਕੁਰਬਾਨ ਕਰਨ ਤੋਂ ਸੰਕੋਚ ਨਹੀਂ ਕਰਨਾ। ਕਿਉਂ? ਸਾਡੀ ਡਿਊਟੀ ਇਸ ਗੱਲ ਦੀ ਹੈ। ਬਾਬਰ ਬਾਦਸ਼ਾਹ ਨੇ ਲਾਹੌਰ ਤੇ ਅੱਗ ਲਾਈ। ਇੱਕ ਤਾਰੂ ਨਾਂ ਦਾ ਸਿੱਖ ਪਾਣੀ ਦੀਆਂ ਬਾਲਟੀਆਂ ਪਾ ਕੇ ਤੇ ਅੱਗ ਬੁਝਾ ਰਿਹਾ। ਸੋਹਣਾ ਬੜਾ ਸੀ ਉਹ ਗੱਭਰੂ, ਸੁਹੱਪਣ ਸਭ ਨੂੰ ਪ੍ਰਭਾਵਿਤ ਕਰਦਾ ਹੈ। ਮੁਲਾਜ਼ਮਾਂ ਨੇ ਆਖਿਆ ਪੁੱਤਰਾ ਤੂੰ ਸੋਹਣਾ ਬੜਾ ਲੱਗਦਾ ਤੇ ਤੈਨੂੰ ਪਤਾ ਹੋਣਾ ਚਾਹੀਦਾ ਹੈ ਇਹ ਬਾਬਰ ਨੇ ਅੱਗ ਲਾਈ ਹੈ ਤੇ ਤੂੰ ਗਲਤੀ ਕਰਦਾ। ਕਹਿਣ ਲੱਗਾ ਡਿਊਟੀਆਂ ਨੇ, ਤੁਸੀਂ ਬਾਬਰ ਦੇ, ਮੈਂ ਬਾਬੇ ਦਾ, ਤੁਸੀਂ ਲਾਈ ਚੱਲੋ, ਅਸੀਂ ਬੁਝਾਈ ਜਾਣੀ ਹੈ। ਆਪਾਂ ਜੇ ਬਾਬੇ ਦੇ ਆਨਾਂ ਤੇ ਗੁਰਮੁਖੋ, ਆਪਾਂ ਕਿਸੇ ਨੂੰ ਮਾੜਾ ਨਾ ਕਹੀਏ, ਉਪਰਾਲਾ ਕਰੀਏ, ਲਾਉਣ ਵਾਲੇ ਲਾਈ ਜਾਣ, ਅਸੀਂ ਬੁਝਾਈ ਜਾਣੀ ਆ। ਤੇ ਜੇ ਬੁਝਾ ਲਈ ਨਾ, ਇਹ ਸਾਡੇ ਤੇ ਕਿਰਪਾ ਕਰੇਗਾ। ਜਿਨ੍ਹਾਂ ਗੁਰਮੁਖਾਂ ਨੂੰ ਆਪਾਂ ਚੇਤੇ ਕਰਦੇ ਹਾਂ, ਉਹਨਾਂ ਜ਼ਿੰਦਗੀ ਪਰਯੰਤ ਦਇਆ ਦੀ ਵਿਚਾਰ ਦਿੱਤੀ, ਪਿਆਰ ਦੀ ਵਿਚਾਰ ਦਿੱਤੀ। ਆਪਾਂ ਤਾਂ ਚੇਤੇ ਕਰਦੇ ਹਾਂ ਕਿਉਂਕਿ ਰਾਰਾ ਰਾਮ, ਰਾਰਾ ਰਾਵਣ, ਕੱਕਾ ਕ੍ਰਿਸ਼ਨ, ਕੱਕਾ ਕੰਸ, ਆਪਾਂ ਰਾਸ਼ੀ ਨੂੰ ਯਕੀਨ ਨਹੀਂ ਕਰਦੇ, ਆਪਾਂ ਨੇਕੀ ਦੇ ਗਾਹਕ ਹਾਂ। ਕਈ ਰਾਸ਼ੀਆਂ ਦੇ ਬੜੇ ਮਰੀਜ਼ ਨੇ ਨਾ, ਕ ਕ੍ਰਿਸ਼ਨ ਦੀ ਵੀ ਰਾਸ਼ੀ ਉਹ ਹੈ, ਕੰਸ ਦੀ ਵੀ ਉਹ ਹੈ, ਰਾਮ ਦੀ ਵੀ ਉਹ ਹੈ, ਰਾਵਣ ਦੀ ਵੀ ਉਹ ਹੈ, ਪਰ ਅਸੀਂ ਉਹਦੇ ਚੋਂ ਚੰਗਿਆਈ ਲੈਣੀ ਕਿਉਂਕਿ ਸਾਨੂੰ ਹਦਾਇਤ ਹੈ। ਸਾਂਝ ਕੀਜੇ ਗੁਣੇ ਕੇਰੀ, ਛੋੜ ਅਵਗਣ ਚੱਲੀਏ, ਪਹਿਰੇ ਪਡੰਬਰ ਕਰ ਅਡੰਬਰ, ਆਪਣਾ ਪਿੜ ਮੱਲੀਏ, ਜਿੱਥੇ ਜਾਏ ਬਈਏ ਭਲਾ ਕਹੀਏ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸਲਾ, ਕਾਢ ਵਾਸ ਲਈ ਜਾਏ। ਉਹਨਾਂ ਗੁਰਮੁਖਾਂ ਨੇ ਨੇਕੀ ਵੰਡੀ, ਆਪਾਂ ਤਾਂ ਚੇਤੇ ਕਰਦੇ ਹਾਂ। ਆਪਣੇ ਵੀ ਦਾਦੇ ਪੜਦਾਦੇ ਹੁੰਦੇ ਸਨ, ਸਾਨੂੰ ਪੜਦਾਦਿਆਂ ਦਾ ਨਾਂ ਵੀ ਪਤਾ ਨਹੀਂ। ਜਿਹੜਾ ਕੋਈ ਨੇਕੀ ਕਰ ਗਿਆ ਨਾ, ਉਹ ਸਦੀਵੀ ਤੌਰ ਤੇ ਜਿੰਦਾ ਹੈ। ਜਿਨ੍ਹਾਂ ਕੋਲ ਨੇਕੀ ਨਹੀਂ, ਉਹ ਅੱਜ ਵੀ ਗਏ, ਉਹ ਕੱਲ੍ਹ ਵੀ ਗਏ।